ਧਰਮ ਦੇ ਰੰਗ ਚੱਲਦੀਆਂ ਰਹਿਣੀਆਂ ਚਾਹੀਦੀਆਂ ਨੇ ਬਹੁਤ ਹੀ ਖੂਬਸੂਰਤ ਪਹਲ ਸਾਡੇ ਸਕੂਲ ਦੇ ਮੇਲੇ ਵਿੱਚ ਇਹ ਮਸ਼ਾਲ ਹੈ ਸਨਮਾਨ ਦੀ ਇਹ ਮਸ਼ਾਲ ਹਾਂ ਹੈ ਹਾਉਸਲੇ ਮਾਨਸਾ ਸਰਦਾਰ ਚਰਨਜੀਤ ਸਿੰਘ ਜੀ ਅੱਖਾਂ ਵਾਲੀ ਚੇਅਰਮੈਨ ਪਲੈਨਿੰਗ ਐਂਡ ਡਵੈਲਪਮੈਂਟ ਬੋਰਡ ਮਾਨਸਾ ਉਹਨਾਂ ਦੇ ਨਾਲ ਹੀ ਗੁਰਪ੍ਰੀਤ ਸਿੰਘ ਜੀ ਪੁਛ ਚੇਅਰਮੈਨ ਮਸਿਕਾਲ ਜੀ ਪੰਜਾਬ ਸਰਕਾਰ ਦਾ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਜਿਹੜਾ ਖੇਡਾਂ ਵਤਨ ਪੰਜਾਬ ਦੀਆਂ ਕਰਾਉਣ ਦਾ ਪਿਛਲੇ ਸਾਲਾਂ ਦੇ ਵਿੱਚ ਵੀ ਹੋਈਆਂ ਨੇ ਇਹਦੇ ਲਈ ਨਿੱਜੀ ਤੌਰ ਤੇ ਔਰ ਇੱਕ ਜ਼ਿਲ੍ਹਾ ਹੈੱਡ ਹੋਣ ਦੇ ਨਾਤੇ ਮੈਂ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ ਜਿਨ੍ਹਾਂ ਨੇ ਇਨਾ ਖੇਡਾਂ ਰਾਹੀਂ ਬੱਚਿਆਂ ਨੂੰ ਯੂਥ ਨੂੰ ਖੇਡਾਂ ਦੇ ਨਾਲ ਜੋੜਿਆ ਜਿਹਦੇ ਸਾਨੂੰ ਕਈ ਸਾਰੇ ਫਾਇਦੇ ਨੇ ਜਿਵੇਂ ਪੰਜਾਬ ਦੇ ਵਿੱਚ ਕਈ ਲਾਮਤਾਂ ਨੇ ਜਿੰਨਾਂ ਚੋਂ ਇੱਕ ਮੁੱਖ ਹੈਗੀ ਹੈ ਨਸ਼ੇ ਦੀ ਉਸ ਤੋਂ ਵੀ ਸਾਡੇ ਖਿਡਾਰੀ ਦੂਰ ਰਹਿਣਗੇ ਅੱਜ ਇਹ مشਾਲ ਪੂਰੇ ਪੰਜਾਬ ਦਾ ਮਾਰਚ ਕਰਦੇ ਹੋਏ ਬਠਿੰਡਾ ਤੋਂ ਅਸੀਂ ਰੀਸੀਵ ਕੀਤੀ ਹੈ ਹੁਣ ਆਪਾਂ ਭੈਣੀ ਬਾਗਾ ਸਕੂਲ ਦੇ ਵਿੱਚ ਬੈਠੇ ਆ ਜਿੱਥੇ ਜਿੱਥੋਂ ਇਹ مشਾਲ ਜਾਏਗੀ ਸੰਗਰੂਰ ਜਿੱਥੇ ਫਿਰ ਉਹ ਖੇਡਾਂ ਦਾ ਉਦਘਾਟਨ ਹੋਣਾ ਤੇ ਫਿਰ ਇਹ ਬਲੌਕ ਦੀਆਂ ਜ਼ਿਲ੍ਹੇ ਦੀਆਂ ਇਸ ਤਰ੍ਹਾਂ ਖੇਡਾਂ ਹੁੰਦੀਆਂ ਰਹਿਣਗੀਆਂ ਕਰੀਬ-ਕਰੀਬ 2 ਮਹੀਨੇ ਦਾ ਸ਼ੈਡਿਊਲ ਹੁੰਦਾ ਹੈ ਤੇ ਉਸ ਤੋਂ ਬਾਅਦ ਕਿਤੇ ਕਲਮੀਨੇਟ ਹੋਣਗੀਆਂ ਇਹ ਖੇਡਾਂ ਤੇ ਇਹਦੇ ਵਿੱਚ ਆਲਮੋਸਟ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਰੇ ਸਕੂਲਾਂ ਦੇ ਵਿੱਚ ਬਹੁਤ ਸਾਰੇ ਏਜ ਗਰੁੱਪਸ ਦੇ ਕਾਫੀ ਸਾਰੀਆਂ ਖੇਡਾਂ ਦੇ ਕੰਪੀਟੀਸ਼ਨਸ ਨੇ ਜਿਨ੍ਹਾਂ ਨਾਲ ਮੈਨੂੰ ਇਹ ਲੱਗਦਾ ਕਿ ਪੰਜਾਬ ਦੀ ਜਿਹੜਾ ਇਹ ਬੱਚੇ ਨੇ ਜਵਾਨੀ ਆ ਇਹਨਾਂ ਦੇ ਵਿੱਚ ਇਹ ਖੇਡਾਂ ਖੇਡ ਕੇ ਇੱਕ ਨਿਖਾਰ ਆਏਗਾ ਤੇ ਅਸੀਂ ਕਿਸੇ ਚੰਗੇ ਪਾਸੇ ਵੱਲ ਨੂੰ ਸਿੱਧ ਧੂਕੇ ਚੱਲਾਂਗੇ। ਮੈਨੂੰ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਵਾਪਸ ਆਪਣੇ ਸ਼ਹਿਰ ਚ ਆ ਕੇ ਇੱਥੇ ਬਹੁਤ ਹੀ ਵਧੀਆ ਪ੍ਰੋਗਰਾਮ ਕਰਾਇਆ ਗਿਆ ਹੈਗਾ ਸਪੋਰਟਸ ਡਿਪਾਰਟਮੈਂਟ ਵੱਲੋਂ। ਤੇ ਖੇਡਾਵਤਨ ਪੰਜਾਬ ਜੀ ਦਾ ਇੱਕ ਹਿੱਸਾ ਮੈਂ ਜਿਹੜਾ ਬਣਾਂਗਾ ਇਹਦੇ 'ਚ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਤੇ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ ਪੰਜਾਬ ਸਰਕਾਰ ਵੱਲੋਂ ਖੇਡਾਂ ਨੂੰ ਪ੍ਰੋਮੋਟ ਕਰਨ ਦਾ ਤੇ ਇੱਕ ਆਪਣੇ ਪੰਜਾਬ ਦੇ ਬੱਚਿਆਂ ਲਈ ਇੱਕ ਬਹੁਤ ਹੀ ਵਧੀਆ ਮੌਕਾ ਹੈ ਵੀ ਖੇਡਾਂ ਚਾਹਵਦਾ ਜਿੰਨਾ ਟੈਲੈਂਟ ਹੈਗਾ ਉਹ ਦਿਖਾਣ ਤੇ ਵੱਧੋ-ਵੱਧ ਮਾਣ ਮਹਿਸੂਸ ਹੁੰਦਾ ਹੈ ਦੇਖ ਕੇ ਸਾਰਿਆਂ ਨੂੰ ਕਿ ਐਥਲੀਟਿਕ ਵੱਧ ਚੜ ਕੇ ਹਿੱਸਾ ਲੈ ਰਹੇ ਨੇ ਤੇ ਇੱਕ ਬਹੁਤ ਹੀ ਵਧੀਆ ਇਨੀਸ਼ੀਏਟਿਵ ਹੈ ਮੈਂ ਕਹੂੰਗਾ ਪੰਜਾਬ ਸਰਕਾਰ ਦਾ ਹੀ ਇਹ ਸੱਚ ਕਾਲ ਸਾਰਿਆਂ ਨੂੰ ਅਜ ਬੜਾ ਭਾਗਾਂ ਲੱਦਿਆ ਨਾ ਖੇਡਾਂ ਵੱਤਨ ਪੰਜਾਬ ਦੀਆਂ ਤੀਜੇ ਸੀਜ਼ਨ ਸੀਜ਼ਨ ਸ਼ੁਰੂ ਹੋਇਆਗਾ ਅੱਜ ਸਾਡੇ ਮੁੱਖ ਮੰਤਰੀ ਪੰਜਾਬ ਮੈਂ ਕਹਿ ਸਕਦਾ ਕਿ ਮਿੰਨੀ 올림픽 ਦੀ ਸ਼ੁਰੂਆਤ ਸੰਗਰੂਰ ਤੋਂ ਕਰ ਰਹੇ ਨੇ ਉਸੇ ਤਰ੍ਹਾਂ ਅਸੀਂ ਸਾਰੇ ਸਾਡੇ ਮਾਨਸਾ ਦੇ ਡੀਸੀ ਸਾਹਿਬ ਆਈਐਸ ਕੁਲਵੰਤ ਸਿੰਘ ਜੀ ਆਈਪੀਐਸ ਵਗੈਰਾ ਤੇ ਮੀਨਾ ਜੀ ਐਸਐਸਪੀ ਸਾਹਿਬ ਔਰ ਡਿਸਟ੍ਰਿਕਟ ਸਪੋਰਟਸ ਆਫੀਸਰ ਔਰ ਅਧਿਆਪਕ ਔਰ ਸਾਰੇ ਪੋਲੀਟਿਕਲ ਸਿਆਸੀ ਆਪਾਂ ਕਹਿ ਸਕਦੇ ਹਾਂ ਅਸੀਂ ਸਾਰੇ ਇੱਕ ਮੰਚ ਤੇ ਇਕੱਠੇ ਆ ਔਰ ਉਹ ਮਿਸਾਲ ਬਠਿੰਡੇ ਤੋਂ ਸੀ ਉਹਨੂੰ ਮਿਸਾਲ ਨੂੰ ਲੈ ਕੇ ਇੱਥੇ ਪਹੁੰਚਿਆਂਗੇ ਤੇ ਬੱਚਿਆਂ ਦਾ ਬਹੁਤ ਸੋਹਣਾ ਪ੍ਰੋਗਰਾਮ ਸੀਗਾ ਜਿਹੜੀਆਂ ਇਹ ਖੇਡਾਂ ਨੇ ਮੈਨੂੰ 올림픽 ਜਿਹਨੂੰ ਮੈਂ ਕਹਿ ਰਿਆਂਗਾ ਇਹ ਸਾਡੇ ਦੇਸ਼ ਦੇ ਵਿੱਚ ਅਨੇਕਾਂ ਖਿਡਾਰੀ ਪੈਦਾ ਕਰੂ ਕਰਨ ਲੀਆਂ ਖੇਡਾਂ ਅਲੱਗ-ਅਲੱਗ ਇਵੈਂਟ ਦੇ ਵਿੱਚ ਕਬੱਡੀ ਕੁਸ਼ਤੀ ਹੌਕੀ ਦੇ ਵਿੱਚ ਸਾਨੂੰ ਨਵੀਂ ਪਨੀਰੀ ਇੱਥੋਂ ਪੈਦਾ ਹੋ ਕੇ ਉੱਪਰ ਤੱਕ ਜਾਊਗੀ ਤੇ ਸਾਡੇ ਜ਼ਿਲ੍ਹੇ ਦਾ ਸਾਡੇ ਹਲਕੇ ਦਾ ਨਾਮ ਰੌਸ਼ਨ ਹੋਊਗਾ ਮੈਂ ਬਤੌਰ ਖਿਡਾਰੀ ਇਹ ਮਹਿਸੂਸ ਕਰਦਾ ਕਿ ਇਸ ਤੋਂ ਪਹਿਲਾਂ ਜਿੱਤਣ ਤੋਂ ਬਾਅਦ ਰੁਪਏ ਮਿਲਦੇ ਸੀ ਜਿੱਤਣ ਤੋਂ ਬਾਅਦ ਸ਼ਾਬਾਸ਼ੇ ਮਿਲਦੀ ਸੀ ਹੁਣ ਮੁੱਖ ਮੰਤਰੀ ਪੰਜਾਬ ਜੀ ਦੀ ਸੋਚ ਤਹਿਤ ਸਰਦਾਰ ਭਗਵੰਤ ਮਾਨ ਸਾਹਿਬ ਦੀ ਸੋਚ ਤਹਿਤ ਸਭ ਤੋਂ ਪਹਿਲਾਂ ਰੁਪਏ ਨੇ ਸਹੂਲਤਾਂ ਨੇ ਖਿਡਾਰੀਆਂ ਨੂੰ ਫਿਰ ਮੈਦਾਨ ਆ ਅਗਲੇ ਸਟਰਗਲ ਉਹਨਾਂ ਦਾ ਬਾਅਦ ਚਾ ਉਹਨੂੰ ਸਟਰਗਲ ਕਰਨ ਦੀ ਲੋੜ ਨਹੀਂ ਉਹਨਾਂ ਨੂੰ ਸਿਰਫ ਖੇਡਣਾ ਸਾਰਾ ਕੰਮ ਚਾਹੇ ਉਹ ਕਿੱਟ ਦੀ ਗੱਲ ਹੋਵੇ ਚਾਹੇ ਬੂਟਾਂ ਦੀ ਗੱਲ ਹੋਵੇ ਚਾਹੇ ਡਾਈਟ ਦੀ ਗੱਲ ਹੋਵੇ ਚਾਹੇ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ ਉਹ ਖਿਡਾਰੀ ਨੂੰ ਹੁਣ ਪਹਿਲਾਂ ਮਿਲਦਾ ਫਿਰ ਉਹ ਪਰਫਾਰਮ ਕਰਦਾਗਾ ਇਹ ਸਭ ਤੋਂ ਵੱਡੀ ਸਾਡੀ ਸਰਕਾਰ ਦੀ ਪ੍ਰਾਪਤੀ ਹੈ